ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਪੂਰੀ ਪੰਜਾਬੀ ਮੁਟਿਆਰ ਜਿਹੜੀਆਂ ਨੇ ਇੱਥੇ ਮੌਜੂਦ ਨੇ। ਤੁਸੀਂ ਮੇਕਅਪ ਬਹੁਤ ਲਾਇਆ ਹੈ, ਚੱਕਰ ਕੀ ਹੈ?
ਸਟੇਜ ਤੇ ਦਿਖਾਣਾ ਪੈਂਦਾ ਨਾ, ਮੇਕਅਪ ਕਰਕੇ ਆਏ ਆ।
ਹਾਂ, ਕਹਿੰਦੇ ਮੇਕਅਪ ਕੁੜੀਆਂ ਦਾ ਫੇਵਰੇਟ ਹੁੰਦਾ, ਤੁਹਾਡਾ ਕਿਹੜਾ ਮੇਕਅਪ ਫੇਵਰੇਟ ਹੈ, ਕੀ ਵਧੀਆ ਲੱਗਦਾ ਹੈ?
ਮੈਨੂੰ ਬਲਸ਼ ਲਾਉਣਾ ਜ਼ਿਆਦਾ ਵਧੀਆ ਲੱਗਦਾ।
ਤਾਂ ਹੀ ਇਹ ਰੈੱਡ ਪਿੰਕ ਪਿੰਕ ਹੋਏ ਪਏ ਹੋ, ਹੈਨਾ? ਇਸ ਤੋਂ ਇਲਾਵਾ ਹੋਰ ਕੀ ਸ਼ੌਂਕ ਰੱਖਦੇ ਹੋ?
ਹਾਂਜੀ। ਮੇਰਾ ਡਾਂਸ, ਸਿੰਗਿੰਗ।
ਪਹਿਲਾਂ ਤਾਂ ਇਹ ਦੱਸੋ ਕਿੰਨਾ ਟਾਈਮ ਲੱਗਿਆ ਤਿਆਰ ਹੋਣ ਨੂੰ?
ਤੁਸੀਂ ਦੱਸੋ ਕਿੱਦਾਂ? ਮੈਨੂੰ ਲਗਭਗ 2 ਘੰਟੇ ਲੱਗ ਗਏ।
ਓ ਮਾਈ ਗॉड, ਮਤਲਬ ਗੱਲ ਸੱਚ ਹੈ, ਮੁੰਡੇ 15 ਮਿੰਟ ਚ ਤਿਆਰ ਹੋ ਜਾਂਦੇ, ਕੁੜੀਆਂ ਨੂੰ ਲੱਗਦਾ ਹੈ ਟਾਈਮ ਲੱਗਦਾ ਹੈ।
ਹਾਂਜੀ। ਹਾਂਜੀ, ਹੁਣ ਦੇਖੋ ਇੰਨਾ ਕੁਝ ਸੈੱਟ ਕਰਨਾ ਫਿਰ ਔਖਾ ਨਾ, ਮੇਕਅਪ ਵੀ ਕਰਨਾ ਹੁੰਦਾ ਫਿਰ ਤਾਂ ਕਰਕੇ।
ਪੁਰਾਣੀ ਚੀਜ਼ਾਂ ਵਧੀਆ ਲੱਗਦੀਆਂ ਜਾਂ ਅੱਜ ਦੀਆਂ?
ਮੈਂ ਪਰਸਨਲੀ ਮੈਨੂੰ ਪੁਰਾਣੀਆਂ ਚੀਜ਼ਾਂ ਬਹੁਤ ਵਧੀਆ ਲੱਗਦੀਆਂ। ਜੇ ਘਰੇ ਮੇਰੇ ਕੋਈ ਜਿੱਦਾਂ ਚੀਜ਼ ਵੀ ਹੋਵੇ ਪੁਰਾਣੀ, ਕੋਈ ਆਪਣੇ ਦਾਦੀ ਹੁਣਾਂ ਦੇ ਟਾਈਮ ਦੀ, ਮੈਂ ਉਹਨਾਂ ਨੂੰ ਸਾਂਭ ਕੇ ਰੱਖਣਾ ਪ੍ਰੈਫਰ ਕਰਦੀ ਹਾਂ।
ਵੈਸੇ ਮੇਰੀ ਬੇਕਰੀ ਹੈ, ਬਾਏ ਦਾ ਵੇ ਮੈਂ ਬੇਕਰੀ ਰਨ ਕਰਦੀ ਹਾਂ। ਉਹਦਾ giddha ਦਾ ਡਾਂਸ ਦਾ ਵੀ ਸਾਨੂੰ ਬਹੁਤ ਸ਼ੌਕ।
ਫਿਰ ਤਾਂ ਤੁਹਾਨੂੰ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਪੂਰੀ ਪੰਜਾਬੀ ਮੁਟਿਆਰ ਜਿਹੜੀਆਂ ਨੇ ਇੱਥੇ ਮੌਜੂਦ ਨੇ।
ਵੈਸੇ ਮੇਰੀ ਬੇਕਰੀ ਹੈ, ਬਾਏ ਦਾ ਵੇ ਮੈਂ ਬੇਕਰੀ ਰਨ ਕਰਦੀ ਹਾਂ। ਉਹਦਾ giddha ਦਾ ਡਾਂਸ ਦਾ ਵੀ ਸਾਨੂੰ ਬਹੁਤ ਸ਼ੌਕ।
ਫਿਰ ਤਾਂ ਤੁਹਾਨੂੰ ਬੋਲੀਆਂ ਵੀ ਆਉਂਦੀਆਂ ਹੋਣੀਆਂ ਨੇ?
ਨਹੀਂ, ਬੋਲੀ ਨਹੀਂ ਪਾਉਂਦੇ, ਮੈਂ ਜ਼ਿਆਦਾਤਰ ਭੰਗੜਾ ਪਾਉਂਦੇ ਹਾਂ। ਬੋਲੀਆਂ ਵਾਲੀਆਂ, ਇਹ ਗਿੱਧੇ ਵਾਲੀਆਂ ਮੁਟਿਆਰਾਂ ਇੱਧਰ ਹੈਗੀਆਂ ਨੇ ਹੋਰ।
ਭੰਗੜਾ ਪਾਉਂਦੇ ਹਾਂ।
ਵਧੀਆ।
ਅੱਛਾ, ਇਹ ਦੱਸੋ ਮੇਕਅਪ ਬਹੁਤ ਲਾਇਆ ਹੈ, ਚੱਕਰ ਕੀ ਹੈ?
ਸਟੇਜ ਤੇ ਦਿਖਾਣਾ ਪੈਂਦਾ ਨਾ, ਮੇਕਅਪ ਕਰਕੇ ਆਏ ਆ।
ਹਾਂ, ਕਹਿੰਦੇ ਮੇਕਅਪ ਕੁੜੀਆਂ ਦਾ ਫੇਵਰੇਟ ਹੁੰਦਾ, ਤੁਹਾਡਾ ਕਿਹੜਾ ਮੇਕਅਪ ਫੇਵਰੇਟ ਹੈ, ਕੀ ਵਧੀਆ ਲੱਗਦਾ ਹੈ?
ਮੈਨੂੰ ਬਲਸ਼ ਲਾਉਣਾ ਜ਼ਿਆਦਾ ਵਧੀਆ ਲੱਗਦਾ।
ਤਾਂ ਹੀ ਇਹ ਰੈੱਡ ਪਿੰਕ ਪਿੰਕ ਹੋਏ ਪਏ ਹੋ, ਹੈਨਾ? ਇਸ ਤੋਂ ਇਲਾਵਾ ਹੋਰ ਕੀ ਸ਼ੌਂਕ ਰੱਖਦੇ ਹੋ?
ਹਾਂਜੀ। ਮੇਰਾ ਡਾਂਸ, ਸਿੰਗਿੰਗ।
ਸਿੰਗਿੰਗ। ਅੱਛਾ, ਫਿਰ ਦੋ ਲਾਈਨਾਂ ਸੁਣਾ ਦਿਓ, ਸਿੰਗਿੰਗ ਦਾ ਸ਼ੌਂਕ ਰੱਖਦੇ ਹੋ ਤਾਂ।
ਇਹ ਬੱਬੂ ਮਾਨ ਦੇ ਫੈਨ ਨੇ।
ਕਿਹੜਾ ਸੁਣਾਵਾਂ? ਨਹੀਂ, ਪਰ ਮੈਨੂੰ
ਸੋ ਜਿਹੜੀ ਪਿੰਕ ਬਲਸ਼ਰ ਵਾਲੀ ਕੁੜੀ ਤੁਸੀਂ ਦੇਖ ਰਹੇ ਹੋ, ਇਹ ਹੁਣ ਸਾਨੂੰ ਦੋ ਲਾਈਨਾਂ ਜਿਹੜੀਆਂ ਨੇ ਗੀਤ ਦੀਆਂ ਵੀ ਸੁਣਾਉਣਗੀਆਂ।
ਅੱਡੀਆਂ ਨਾ ਭੋਰਦੀ ਪਤਾਸੇ ਫਿਰਦੀ, ਤੇਰੇ ਪਿੱਛੇ ਗੇੜੀ ਲਾਵਾਂ ਬੜੇ ਚਿਰ ਦੀ,
ਤੇਰੇ।
ਇਸ਼ਕੇ ਦਾ ਐਸਾ ਮੈਨੂੰ ਡੰਗ ਮਾਰਿਆ। ਪਤਾ ਨਹੀਂ ਅੱਗੇ ਮੈਂ ਭੁੱਲ ਗਈ ਆ।
ਮਤਲਬ ਹਜੇ ਤੁਸੀਂ ਕੱਚੇ ਸਿੰਗਰ ਹੋ।
ਹਾਂ, ਕੱਚੀ ਸਿੰਗਰ।
ਹਾਂਜੀ, ਕਿਵੇਂ ਹੋ?
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ ਕਿੱਦਾਂ?
ਪਹਿਲਾਂ ਤਾਂ ਇਹ ਦੱਸੋ ਕਿੰਨਾ ਟਾਈਮ ਲੱਗਿਆ ਤਿਆਰ ਹੋਣ ਨੂੰ?
ਮੈਨੂੰ ਲਗਭਗ 2 ਘੰਟੇ ਲੱਗ ਗਏ।
ਓ ਮਾਈ ਗॉड, ਮਤਲਬ ਗੱਲ ਸੱਚ ਹੈ, ਮੁੰਡੇ 15 ਮਿੰਟ ਚ ਤਿਆਰ ਹੋ ਜਾਂਦੇ, ਕੁੜੀਆਂ ਨੂੰ ਲੱਗਦਾ ਹੈ ਟਾਈਮ ਲੱਗਦਾ ਹੈ।
ਹਾਂਜੀ। ਹਾਂਜੀ, ਹੁਣ ਦੇਖੋ ਇੰਨਾ ਕੁਝ ਸੈੱਟ ਕਰਨਾ ਫਿਰ ਔਖਾ ਨਾ, ਮੇਕਅਪ ਵੀ ਕਰਨਾ ਹੁੰਦਾ ਫਿਰ ਤਾਂ ਕਰਕੇ।
ਅੱਛਾ, ਮੇਕਅਪ ਕਿਤੋਂ ਕਰਾਇਆ ਹੈ?
ਇਹ ਮੇਰੀ ਫਰੈਂਡ ਨੇ ਕੀਤਾ ਜੀ।
ਬਹੁਤ ਜੈਨੂਅਨ ਜਿਹਾ ਮੇਕਅਪ ਆ ਤੁਹਾਡਾ।
ਹਾਂਜੀ, ਉਹ ਬਹੁਤ ਵਧੀਆ।
ਤੁਹਾਡਾ ਕੀ ਹੈ ਮੇਕਅਪ ਦੇ ਵਿੱਚ ਕੀ ਫੇਵਰੇਟ ਹੈ?
ਮੇਰਾ ਵੀ ਬਲਸ਼ ਹੀ ਫੇਵਰੇਟ ਆ। ਹਾਂਜੀ।
ਅੱਛਾ, ਇਹ ਦੱਸੋ ਤੁਸੀਂ ਅੱਜ ਜਿਹੜੇ ਕੱਪੜੇ ਪਾਏ ਹੋਏ, ਅੰਟਾਇਰ ਪਾਏ ਹੋਏ, ਤੁਹਾਨੂੰ ਦੱਸ ਪਤਾ ਕਿ ਕਿਹਨੂੰ ਕਿਹਨੂੰ ਕੀ ਕੀ ਕਹਿੰਦੇ ਨੇ?
ਹਾਂਜੀ।
ਅੱਛਾ, ਜਿਹੜੇ ਆ ਤੁਹਾਡੇ ਤੁਸੀਂ ਗਲੇ ਦੇ ਵਿੱਚ ਪਾਏ, ਇਹਨੂੰ ਕੀ ਕਹਿੰਦੇ ਨੇ?
ਹਾਂਜੀ, ਆਹ ਇੱਕ ਤਾਂ ਕੈਂਠਾ ਪਾਇਆ ਹੋਇਆ ਆਪਾਂ। ਹਾਂਜੀ, ਦੂਸਰੇ ਦਾ ਮੈਨੂੰ ਨਾਮ ਨਹੀਂ ਪਤਾ, ਤਵੀਤੀ। ਹਾਂਜੀ।
ਤਵੀਤੀ ਪਈ ਹੋਈ ਹੈ।
ਹਾਂਜੀ।
ਅੱਛਾ, ਇੱਕ ਗੱਲ ਦੱਸੋ, ਤੁਸੀਂ ਹੁਣ ਅੱਜ ਨਾ ਪੁਰਾਣੇ ਕਲਚਰ ਨਾਲ ਜੁੜੇ ਹੋਏ ਹੋ, ਪੁਰਾਣੀ ਚੀਜ਼ਾਂ ਵਧੀਆ ਲੱਗਦੀਆਂ ਜਾਂ ਅੱਜ ਦੀਆਂ?
ਹਾਂਜੀ। ਮੈਂ ਪਰਸਨਲੀ ਮੈਨੂੰ ਪੁਰਾਣੀਆਂ ਚੀਜ਼ਾਂ ਬਹੁਤ ਵਧੀਆ ਲੱਗਦੀਆਂ। ਜੇ ਘਰੇ ਮੇਰੇ ਕੋਈ ਜਿੱਦਾਂ ਚੀਜ਼ ਵੀ ਹੋਵੇ ਪੁਰਾਣੀ, ਕੋਈ ਆਪਣੇ ਦਾਦੀ ਹੁਣਾਂ ਦੇ ਟਾਈਮ ਦੀ, ਮੈਂ ਉਹਨਾਂ ਨੂੰ ਸਾਂਭ ਕੇ ਰੱਖਣਾ ਪ੍ਰੈਫਰ ਕਰਦੀ ਹਾਂ। ਨਹੀਂ ਤਾਂ ਇੱਦਾਂ ਹੁੰਦਾ ਨਾ ਅੱਜ ਕੱਲ੍ਹ ਕਿ ਮੋਡਰਨਾਈਜੇਸ਼ਨ ਹੋ ਗਈ, ਆਪਾਂ ਸੁੱਟ ਦਿੰਦੇ ਹਾਂ।
ਬਿਲਕੁਲ।
ਪਰ ਨਹੀਂ, ਮੈਨੂੰ ਵਿੰਟੇਜ ਥਿੰਗਸ ਬਹੁਤ ਪਸੰਦ ਲੱਗਦੀਆਂ ਜਿਹੜੀਆਂ ਆਪਣੇ ਕਲਚਰ ਨਾਲ ਰਿਲੇਟਡ।
ਕਿਆ ਬਾਤ ਜੀ।
ਹਾਂਜੀ।
ਤੁਸੀਂ ਕਿੰਨਾ ਕੁ ਲਾਈਕ ਕਰਦੇ ਹੋ? ਤੁਹਾਨੂੰ ਮਤਲਬ ਚਲੋ ਵੈਸਟਰਨ ਕਲਚਰ ਵੀ ਬਹੁਤ ਜ਼ਰੂਰੀ ਹੈ ਜੇ ਦੁਨੀਆਦਾਰੀ ਦੇ ਹਿਸਾਬ ਨਾਲ ਦੇਖੀਏ, ਲੇਕਿਨ ਤੁਹਾਨੂੰ ਮੋਸਟ ਕਿਹੜਾ ਜ਼ਿਆਦਾ ਵਧੀਆ ਲੱਗਦਾ, ਵੈਸਟਰਨ ਜਾਂ ਇੰਡੀਅਨ?
ਹਾਂਜੀ। ਨਹੀਂ, ਮੈਨੂੰ ਤਾਂ ਜੀ ਆਪਣਾ punjabi culture ਹੀ ਵਧੀਆ ਲੱਗਦਾ। ਹਾਂਜੀ, ਕਿਉਂਕਿ ਇਹਦੇ ਵਿੱਚ ਅਪਣੱਤ ਆ, ਵੈਸਟਰਨ ਕਲਚਰ 'ਚ ਉਨੀ ਅਪਣੱਤ ਨਹੀਂ ਹੈਗੀ। ਬੰਦਾ ਲੋਕਾਂ ਵੱਲ ਦੇਖ ਕੇ ਫਿਟ ਇਨ ਹੋਣ ਦੀ ਕੋਸ਼ਿਸ਼ ਕਰਦਾ, ਪਰ ਮੈਨੂੰ ਨਹੀਂ ਲੱਗਦਾ ਸਾਨੂੰ ਪੰਜਾਬੀਆਂ ਨੂੰ ਫਿਟ ਇਨ ਹੋਣ ਦੀ ਲੋੜ ਹੈਗੀ ਆ। ਅਸੀਂ ਜਿੱਦਾਂ ਦੇ ਹੈਗੇ ਆ ਬਹੁਤ ਵਧੀਆ, ਇੱਦਾਂ ਦੇ ਹੀ ਬਹੁਤ ਵਧੀਆ, ਘੈਂਟ ਆ। ਹਾਂਜੀ।
ਕਲੈਪਿੰਗ ਕਰ ਦੋ ਕੁੜੀ ਲਈ, ਬਹੁਤ ਸੋਹਣਾ ਬੋਲੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਤੁਸੀਂ ਵੀ ਬਹੁਤ ਪਿੰਕੀ ਪਿੰਕੀ ਹੋਏ ਪਏ ਹੋ।
ਮੈਨੂੰ
ਚੁੰਨੀ ਵੀ ਪਿੰਕ ਹੈ, ਮੈਨੂੰ ਲੱਗਦਾ ਪਿੰਕ ਕਲਰ ਫੇਵਰੇਟ ਹੈ।
ਹਾਂ, ਪਿੰਕ ਕਲਰ ਫੇਵਰਟ ਤਾਂ ਹੈਗਾ ਆ।
ਤਾਂ ਹੀ ਪਿੰਕੀ ਪਿੰਕੀ ਬਣੇ ਪਏ ਹੋ। ਹਾਂਜੀ, ਕਿੱਦਾਂ ਦੀ ਰਹੀ ਪਰਫਾਰਮੈਂਸ?
ਪਰਫਾਰਮੈਂਸ ਸਾਡੀ ਬਹੁਤ ਵਧੀਆ ਰਹੀ ਹੈ।
ਹਾਂ, ਕੀ ਸ਼ੌਂਕ ਕੀ ਰੱਖਦੇ ਹੋ?
ਮੈਨੂੰ ਭੰਗੜੇ ਦਾ ਬਹੁਤ ਸ਼ੌਂਕ ਹੈ।
ਭੰਗੜੇ ਦਾ?
ਹਾਂਜੀ।
ਜੇ ਇੱਕ ਸਟੈਪ ਮੈਂ ਕਹਾਂ ਕਰਕੇ ਦਿਖਾ ਦੋਗੇ ਵਿਦਆਊਟ ਮਿਊਜ਼ਿਕ?
Without music.
ਹਾਂ।
ਠੀਕ ਹੈ।
ਕਰਕੇ ਦਿਖਾਓ ਫਿਰ।
ਹਾਂਜੀ।
ਆ ਲਓ ਜੀ, ਇਹ ਵਿਦਆਊਟ ਮਿਊਜ਼ਿਕ, 1 2 3। ਸੋ ਕੀ ਬਾਤ ਹੈ, ਕੀ ਬਾਤ ਹੈ, ਦੇਖ ਸਕਦੇ ਹੋ। ਵਾਹ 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 ਵਾਹ, ਕੀ ਬਾਤ ਹੈ ਬਈ, ਤਾਲੀਆਂ ਤਾਲੀਆਂ ਹੋ ਜਾਵੇ ਕੁੜੀ ਲਈ। ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ। ਕਿੰਨੇ ਸਾਲ ਦੇ ਸੀਗੇ ਜਦੋਂ ਦੇ ਭੰਗੜਾ ਕਰ ਰਹੇ ਹੋ?
ਮੈਂ ਤਾਂ 15 16 ਸਾਲ ਦੀ ਸੀ ਜਦੋਂ ਭੰਗੜਾ ਕਰਦੀ, ਬਟ ਮੈਂ ਸਟੇਜ ਤੇ ਇੰਨਾ ਜ਼ਿਆਦਾ ਨਹੀਂ ਕਰਦੀ ਸੀਗੀ। ਤੇ ਅੱਜ ਮੈਂ ਸਟੇਜ ਤੇ ਵੀ ਕੀਤਾ ਹੈ ਤਾਂ ਹਾਂਜੀ, ਫਸਟ ਟਾਈਮ ਕੀਤਾ।
ਫਸਟ ਟਾਈਮ ਕੀਤਾ ਹੈ? ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਐਕਸਪੀਰੀਅੰਸ ਮੈਨੂੰ ਬਹੁਤ ਵਧੀਆ ਰਿਹਾ ਕਿਉਂਕਿ ਮੈਂ ਸਟੇਜ ਤੇ ਅੱਜ ਤੱਕ ਭੰਗੜਾ ਨਹੀਂ ਕੀਤਾ।
ਅੱਛਾ, ਪਹਿਲਾਂ ਨਾ ਬਹੁਤ ਨਰਵਸ ਹੁੰਦੇ ਆ ਵੀ ਹਾਂ ਬਹੁਤ ਸਾਡਾ ਫਰਸਟ ਟਾਈਮ ਹੈ, ਕੀ ਹੋਊਗਾ ਕੀ ਨਹੀਂ ਹੋਊਗਾ, ਕਿੰਨੇ ਕੁ ਨਰਵਸ ਸੀਗੀ, ਲੇਕਿਨ ਜਦੋਂ ਸਟੇਜ ਤੇ ਗਏ ਹੋ ਕਿੰਨੇ ਕੁ ਮਨ ਨੂੰ ਸਕੂਨ ਮਿਲਿਆ, ਕਿੰਨਾ ਕੁ ਵਧੀਆ ਫੀਲ ਹੋਇਆ?
ਮਨ ਨੂੰ ਸਕੂਨ ਤਾਂ ਬਹੁਤ ਮਿਲਿਆ। ਪਹਿਲਾਂ ਪਹਿਲਾਂ ਜਦੋਂ ਕਰਦੇ ਸੀ ਹਨਾ, ਪਹਿਲਾਂ ਭੰਗੜਾ ਨਹੀਂ ਕਦੀ ਕੀਤਾ ਸੀਗਾ, ਉਦੋਂ ਲੱਤਾਂ ਕੰਬਦੀਆਂ ਹੁੰਦੀਆਂ ਸੀ। ਤੇ ਹੁਣ ਤਾਂ ਪੂਰਾ ਚਾਅ ਸੀ ਕਿ ਹਾਂ ਹੁਣ ਭੰਗੜਾ ਪੂਰਾ ਜੋਸ਼ ਆ ਜਾਂਦਾ ਹੈ ਭੰਗੜੇ 'ਚ ਤਾਂ ਪੂਰਾ ਜੋਸ਼ ਆ ਜਾਂਦਾ ਹੈ।
ਪਾ ਦੇਣੀਆਂ ਨੇ, ਕਿਆ ਬਾਤ ਹੈ। giddha ਦਾ ਵੀ ਸ਼ੌਕ ਰੱਖਦੇ ਹੋ?
ਹਾਂਜੀ, ਬੋਲੀਆਂ ਦਾ ਵੀ ਰੱਖਦੇ ਆ, ਬਟ ਉਹ ਇੰਨੀਆਂ ਆਉਂਦੀਆਂ ਨਹੀਂ।
ਇੱਕ ਅੱਧੀ ਬੋਲੀ ਸੁਣਾ ਦਿਓ ਜੇ ਆਉਂਦੀ ਹੈ ਤਾਂ। ਅੱਜ ਤੁਹਾਡਾ ਇਹ ਕੈਮਰਾ ਸ਼ਾਈ ਵੀ ਤੁਹਾਡਾ ਕੱਢ ਦਿੰਨੇ ਆ, ਅੱਜ ਤੁਹਾਨੂੰ ਲੱਗੂਗਾ।
ਮੁੰਡਿਆ ਸਾਡੀ ਤੋਰ ਤੂੰ ਦੇਖ।
ਬਿਲਕੁਲ।
ਨਾਲ ਸਟੈਪ
ਦਿਓ ਕੁੜੀਓ।
ਜੇ ਮੁੰਡਿਆ ਸਾਡੀ ਤੋਰ ਤੂੰ ਵੇਖਣੀ, ਜੇ ਮੁੰਡਿਆ ਸਾਡੀ ਤੋਰ ਤੂੰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਜ ਮੈਨੂੰ ਲੱਗਦਾ ਅੱਜ ਦਾ ਦਿਨ ਤੁਹਾਡੇ ਲਈ ਬਹੁਤ ਵਧੀਆ ਹੈ।
ਬਹੁਤ ਜ਼ਿਆਦਾ ਵਧੀਆ।
ਪਾਰਟੀ ਕਰ ਦੋ ਫਿਰ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਕਿਆ ਬਾਤ ਹੈ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਵਧੀਆ ਜੀ।
ਫਰੈਂਡ ਹੈ ਦੋਨੇ?
ਹਾਂਜੀ।
ਬੈਸਟ ਫਰੈਂਡ ਲੱਗ ਰਹੀ ਹੈ।
ਹਾਂਜੀ।
ਕਿਉਂਕਿ ਸੇਮ ਹੀ ਕੱਪੜੇ ਪਾਇਆ, ਸਾਰਾ ਕੁਝ ਸੇਮ ਸੇਮ ਪਾਇਆ ਹੋਇਆ।
ਹਾਂਜੀ।
ਜੁੱਤੀਆਂ ਨੂੰ ਛੱਡ ਕੇ ਕਲਰ ਦਾ ਸੇਮ ਆ ਬਟ ਡਿਜ਼ਾਈਨ ਅੱਡ ਹੈ।
ਬਿਲਕੁਲ।
ਅੱਛਾ, ਤੁਸੀਂ ਦੱਸੋ ਕੀ ਸ਼ੌਂਕ ਰੱਖਦੇ?
ਮੈਨੂੰ ਸਿੰਗਿੰਗ ਦਾ ਬਹੁਤ ਸ਼ੌਂਕ ਹੈ, ਮੈਨੂੰ ਭੰਗੜੇ ਤੇ giddha ਦਾ ਵੀ ਬਹੁਤ ਜ਼ਿਆਦਾ ਸ਼ੌਂਕ ਹੈ।
ਕਿਆ ਬਾਤ ਹੈ। ਜੇ ਸਿੰਗਿੰਗ ਦੀ ਜੇ ਗੱਲ ਆ ਜਾਏ ਨਾ, ਫਿਰ ਮੈਨੂੰ ਹੁੰਦਾ ਮੈਂ ਦੋ ਲਾਈਨਾਂ ਸੁਣਾ। ਪਹਿਲਾਂ ਤਾਂ ਇਹ ਦੱਸੋ ਕਿਹਨੂੰ ਸੁਣਨਾ ਜ਼ਿਆਦਾ ਪਸੰਦ ਕਰਦੇ ਹੋ?
ਨਿਰਵੈਰ ਪੰਨੂ।
ਕਿਆ ਬਾਤ ਹੈ। ਸੋ ਫੇਵਰਿਟ ਕੌਣ ਰਿਹਾ ਹੈ?
ਮੈਨੂੰ ਨਿਰਵੈਰ ਪੰਨੂ ਹੀ ਪਸੰਦ ਹੈ ਕਿਉਂਕਿ ਉਹਦੇ ਸੂਦਿੰਗ ਸੌਂਗਸ ਹੁੰਦੇ ਆ। ਸਤਿੰਦਰ ਸਰਤਾਜ, ਉਹ ਵੀ ਮੇਰਾ ਫੇਵਰੇਟ ਹੈ, one of the most favourite person Satinder Sartaaj. ਉਹਦੇ ਗਾਣੇ ਵੀ ਮੈਂ ਬਹੁਤ ਜ਼ਿਆਦਾ ਸੁਣਨੇ ਆ।
तो ਫਿਰ ਦੋ ਲਾਈਨਾਂ ਹੋ ਜੀ।
ਹਾਂਜੀ, ਜ਼ਰੂਰ।
ਚਲੋ ਜੀ।
ਕੋਈ ਤੇਰੇ ਨਾਲ ਮੋਹ ਏ ਪੁਰਾਣਾ, ਤੂੰ ਮੰਨਿਆ ਨਾ ਮੰਨ ਹੀਰੀਏ, ਸਾਂਝ ਵੱਡੀ ਏ ਤੇ ਰਿਸ਼ਤਾ ਨਿਆਣਾ, ਤੂੰ ਮੰਨਿਆ ਨਾ ਮੰਨ ਹੀਰੀਏ। Thank you.
ਕੀ ਬਾਤ ਹੈ, ਕੀ ਬਾਤ ਹੈ! ਬਹੁਤ ਸੋਹਣਾ ਗਾਉਂਦੇ ਹੋ, ਬਹੁਤ ਸੋਹਣਾ ਗਾਉਂਦੇ ਹੋ। ਅੱਛਾ, ਕਿੱਦਾਂ ਸ਼ੌਂਕ ਪਿਆ ਸੀ?
ਮੈਨੂੰ ਸਕੂਲ ਟਾਈਮ ਤੇ ਬਹੁਤ ਸ਼ੌਂਕ ਸੀ, ਲਾਈਕ ਮੇਰੇ ਬੂਆ ਸੀ ਜੋ ਸਿੰਗਿੰਗ ਕਰਦੇ ਸੀ, ਮੈਨੂੰ ਉਹਨਾਂ ਨੂੰ ਦੇਖ ਕੇ ਬਹੁਤ ਸ਼ੌਂਕ ਪਿਆ। ਮੈਂ ਸਕੂਲ ਟਾਈਮ ਤੋਂ ਕੀਰਤਨ ਕਰਦੀ ਆ ਰਹੀ ਹਾਂ ਔਰ ਇੱਥੇ ਗੁਰਦੁਆਰਾ ਸਾਹਿਬ ਵੀ ਮੇਰੀ ਡਿਊਟੀ ਹੈ ਰੋਜ਼ ਸ਼ਾਮ ਦੀ ਕੀਰਤਨ ਕਰਨ ਦੀ।
ਕੀ ਬਾਤ।